350 ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਿਹੜਾ ਹੈ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੀ ਹੈ। ਮੇਰੇ ਨਾਲ ਮੇਰੇ ਸਾਥੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਸਰਦਾਰ ਹਰਭਜਨ ਸਿੰਘ ਈਟੀਓ ਜੀ, ਦੀਪਕ ਬਾਲੀ ਜੀ, ਅਸੀਂ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਜਿੱਥੋਂ ਜਿੱਥੋਂ ਨਗਰ ਕੀਰਤਨਾਂ ਨੇ ਗੁਜ਼ਰਨਾ ਉਸ ਦੀ ਤਿਆਰੀ ਦੇ ਤੇ ਸਾਰੇ ਜ਼ਿਲ੍ਹੇ ਐਡਮਿਨਿਸਟ੍ਰੇਸ਼ਨਾਂ ਨੂੰ, ਸਾਰੇ ਮਾਨਯੋਗ ਵਿਧਾਇਕ ਸਾਹਿਬਾਨਾਂ ਨੂੰ, ਚੇਅਰਮੈਨ ਸਾਹਿਬਾਨਾਂ ਨੂੰ ਸੱਦਾ ਦੇ ਕੇ ਆਏ ਹਾਂ। 23, 24, 25 ਨੂੰ Sri Anandpur Sahib ਵਿਖੇ ਅਲੌਕਿਕ ਸਮਾਗਮ ਹੋਣਗੇ। ਇਸੀ ਸੰਬੰਧ ਦੇ ਵਿੱਚ ਜਿਹੜਾ ਹੈ ਮੈਂ ਕੱਲ ਕੇਂਦਰੀ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਤੇ ਜਿਹੜੇ ਕੇਂਦਰੀ ਰਾਜ ਮੰਤਰੀ ਨੇ ਰੇਲਵੇ ਦੇ ਰਵਨੀਤ ਬਿੱਟੂ ਜੀ, ਉਹਨਾਂ ਨੂੰ ਖੱਤ ਲਿਖਿਆ ਕਿ ਨਵੰਬਰ ਮਹੀਨੇ ਸਾਨੂੰ ਸਪੈਸ਼ਲ ਟ੍ਰੇਨਾਂ, ਇੱਕ ਵੰਦੇ ਭਾਰਤ ਚੱਲਦੀ ਹੈ ਜੋ ਅੰਬ ਇੰਦੌਰਾ ਜਾਂਦੀ ਹੈ ਦਿੱਲੀ ਤੋਂ, ਪਰ ਉਹ ਨਾਕਾਫੀ ਹੈ ਕਿਉਂਕਿ ਲੱਖਾਂ ਦੀ ਤਾਦਾਦ 'ਚ ਜਿਹੜੀ ਹੈ ਸੰਗਤ ਤੇ ਗੁਰੂ ਤੇਗ ਬਹਾਦਰ ਜੀ ਦਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉਹ ਸਿਰਫ ਸਿੱਖਾਂ ਦੇ ਨਹੀਂ ਬਲਕਿ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਉਹ ਕੁੱਲ ਜਹਾਨ ਵਾਸਤੇ ਸੀ, ਮਾਨਵਤਾ ਵਾਸਤੇ ਸੀ। ਤਾਂ ਪੂਰੇ ਦੁਨੀਆ ਦੇ ਵਿੱਚੋਂ ਜਿਹੜੀ ਸੰਗਤ ਨੇ ਨਤਮਸਤਕ ਹੋਣ ਲਈ Sri Anandpur Sahib ਆਉਣਾ ਹੈ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਦਿੱਲੀ ਤੋਂ, ਅੰਮ੍ਰਿਤਸਰ ਤੋਂ, ਪਟਨਾ ਸਾਹਿਬ ਤੋਂ ਤੇ ਹੋਰ ਪ੍ਰਮੁੱਖ ਸ਼ਹਿਰਾਂ ਤੋਂ ਜਿਹੜੀ ਸਪੈਸ਼ਲ ਟ੍ਰੇਨ ਹੈ ਉਹ Sri Anandpur Sahib ਨੂੰ ਚਲਾਈਆਂ ਜਾਣ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਦੇਖਦੇ ਹੋਏ। ਤੇ ਖਾਸ ਕਰਕੇ ਦਿੱਲੀ ਤੋਂ ਜਿਹੜੇ, ਕਿਉਂਕਿ ਬਹੁਤ ਸਾਰੇ ਵਿਦੇਸ਼ਾਂ ਤੋਂ ਵੀ ਸੰਗਤ ਆਊਗੀ, ਤਾਂ ਜਿਹੜੀ ਦਿੱਲੀ ਤੋਂ ਜਿਹੜੀ ਹੈ ਆਪਣੇ ਵੰਦੇ ਭਾਰਤ ਤੇ ਸ਼ਤਾਬਦੀ ਉਹਨਾਂ ਨੂੰ ਡਬਲ ਕੀਤਾ ਜਾਵੇ।
ਸਰ, ਇੱਕ ਰੋਸ਼ਨ ਪੰਜਾਬ ਸ਼ੁਰੂ ਕੀਤਾ ਜਾ ਰਿਹਾ ਹੈ।
ਜੀ, ਐਂਡ ਇਸ ਹਫਤੇ ਜਿਹੜਾ ਹੈ 9 ਤਰੀਕ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਇੱਕ ਐਂਟਰਪ੍ਰੀਨਰਸ਼ਿਪ ਜਿਹੜਾ ਕਰਿਕੂਲਮ ਹੈ ਉਹ ਸਾਡੇ ਸਕੂਲਾਂ ਤੇ ਹਾਇਰ ਐਜੂਕੇਸ਼ਨ 'ਚ ਲਾਂਚ ਕੀਤਾ। 9ਵੀਂ ਕਲਾਸ ਤੇ ਹੁਣ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਬਿਜ਼ਨਸ ਬਾਰੇ ਸਿਖਾਇਆ ਜਾਊਗਾ। 11ਵੀਂ ਤੇ 12ਵੀਂ ਦੇ ਜਿਹੜੇ ਵਿਦਿਆਰਥੀ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੇ, ਉਹਨਾਂ ਨੂੰ ਇਮਤਿਹਾਨ ਦੇਣਾ ਲਾਜ਼ਮੀ ਹੋਊਗਾ ਬਿਜ਼ਨਸ ਸਟੱਡੀਜ਼ ਦਾ। ਤੇ ਬਿਜ਼ਨਸ ਸਟੱਡੀਜ਼ ਦੇ ਵਿੱਚ ਜਿਹੜੀ ਖੂਬਸੂਰਤੀ ਇਹ ਹੈ ਕਿ ਉਹਦੇ ਵਿੱਚ ਸਿਰਫ ਥਿਊਰੀ 10% ਹੈ, 90% ਪ੍ਰੈਕਟੀਕਲ ਹੈ। ਅਸੀਂ ਬੱਚਿਆਂ ਨੂੰ ਸੀਡ ਮਨੀ ਵੀ ਦੇਵਾਂਗੇ, ਜਿਵੇਂ ਬਿਜ਼ਨਸ ਬਲਾਸਟਰ 'ਚ ਦਿੰਦੇ ਆ, ਤੇ ਬੱਚਿਆਂ ਨੂੰ ਕਹਾਂਗੇ ਕੋਈ ਨਾ ਕੋਈ ਆਈਡੀਆ ਦੇ ਉੱਤੇ ਕੰਮ ਕਰੋ। ਉਹ ਪੈਸੇ ਨਾਨ ਰਿਫੰਡੇਬਲ ਹੈ। ਬੱਚੇ ਆਪਣੇ ਆਪ ਐਕਸਪੈਰੀਮੈਂਟ ਕਰਨ ਕਿਸੇ ਆਈਡੀਆ, ਤਾਂ ਕਿ ਜਦੋਂ ਸਕੂਲ ਤੋਂ ਨਿਕਲਦੇ ਉਹਨਾਂ ਨੂੰ ਹੱਥੀਂ ਤਜਰਬਾ ਹੋਵੇ। ਐਦਾਂ ਹੀ ਕਾਲਜਾਂ ਦੇ ਵਿੱਚ ਜਿਹੜਾ ਹੈ ਇਸ ਵਾਰੀ 20 ਯੂਨੀਵਰਸਿਟੀਆਂ 'ਚ ਅਸੀਂ ਸ਼ੁਰੂ ਕੀਤਾ, ਆਈਟੀਆਈ ਸ਼ੁਰੂ ਕੀਤਾ, ਪੋਲੀਟੈਕਨਿਕ ਸ਼ੁਰੂ ਕੀਤਾ। ਸਾਡੇ ਆਈਟੀਆਈ ਦੀ ਟ੍ਰੇਡ ਹੈ, ਇਲੈਕਟ੍ਰੀਸ਼ੀਅਨ ਹੈ, ਪਲੰਬਰ ਹੈ। ਬੱਚੇ ਕੰਮ ਸਿੱਖਦੇ ਹੋਏ ਵੀ ਬੇਰੋਜ਼ਗਾਰ ਨੇ। ਆਈਟੀਆਈ ਦਾ ਸਰਟੀਫਿਕੇਟ ਲੈ ਕੇ ਨਿਕਲਦੇ ਨੇ ਤਾਂ ਵੀ ਬੇਰੋਜ਼ਗਾਰ ਨੇ। ਤੁਸੀਂ ਰੋਜ਼ ਦੇਖਦੇ ਹੋ, ਤੁਸੀਂ ਵੀ ਅੱਜ ਲੰਬਾ, ਕਿ ਕਿਵੇਂ ਬੱਚੇ ਵਿਚਾਰੇ ਜਿਹੜੇ ਆਪਣੇ ਰਿਜ਼ਿਊਮ ਲੈ ਕੇ ਇੱਥੇ ਹਰ ਐਤਵਾਰ ਸਾਡੇ ਕੋਲ ਵੀ ਆਉਂਦੇ ਨੇ। ਇਹ ਕਾਰਨ ਇਹ ਹੈ ਕਿ ਸਾਡੀ ਸਿੱਖਿਆ ਸਿਸਟਮ ਦੀ ਪ੍ਰਣਾਲੀ ਦੀ ਕਮੀ ਰਹੀ ਹੈ ਕਿ ਅਸੀਂ ਆਪਣੇ ਸਿੱਖਿਆ ਸਿਸਟਮ ਪ੍ਰਣਾਲੀ ਚੋਂ ਬੇਰੋਜ਼ਗਾਰ ਪੈਦਾ ਕਰ ਰਹੇ ਹਾਂ, ਜਦਕਿ ਸਾਡੇ ਕੋਲ ਸਿੱਖਿਆ ਦਾ ਮੇਨ ਮਕਸਦ ਤਾਂ ਪੈਸੇ ਕਮਾਉਣਾ ਹੀ ਹੈ ਨਾ, ਕਿ ਬੰਦਾ ਕਾਬਲ ਹੋ ਸਕੇ, ਪਰ ਉਹ ਕਿਤੇ ਨਾ ਕਿਤੇ ਨਾਕਾਮਯਾਬ ਰਿਹਾ। ਤਾਂ ਉਸ ਨੂੰ ਦੇਖਦੇ ਹੋਏ ਇਹਦੇ ਵਿੱਚ ਹੁਣ ਜਿਹੜਾ ਹੈ ਕਾਲਜ ਦੇ ਪਹਿਲੇ ਦਿਨ ਦੇ ਵਿੱਚ ਹੀ ਜਿਹੜੇ ਬੱਚੇ ਹੈ ਉਹ ਆਈਡੀਆ ਦੇ ਉੱਤੇ ਕੰਮ ਕਰ ਸਕਦੇ ਨੇ। ਉਹਨਾਂ ਨੂੰ ਜਿਹੜਾ ਹੈ ਹਰ ਤਰੀਕੇ ਦੀ ਜਿਹੜੀ ਮਦਦ ਹੈ ਉਹ ਮਿਲੂਗੀ। ਇੱਕ ਐਪ ਬਣਾਈ ਹੈ ਅਸੀਂ, ਪੰਜਾਬ ਸਟਾਰਟਅਪ ਐਪ। ਉਹਦਾ ਫਾਇਦਾ ਇਹ ਹੋਇਆ ਕਿ ਹੁਣ ਜਿਵੇਂ ਸਾਡਾ ਬੱਚਾ ਕੋਈ ਆਈਟੀਆਈ ਚ ਇਲੈਕਟ੍ਰੀਸ਼ੀਅਨ ਹੈ, ਉਸ ਨੂੰ ਸਾਰੀ ਮੈਂਟਰਿੰਗ ਮਿਲੂਗੀ, ਤਾਂ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖਦਾ ਸਿੱਖਦਾ ਹੋਇਆ ਨੰਗਲ ਸ਼ਹਿਰ ਚ, ਅਨੰਦਪੁਰ ਸਾਹਿਬ 'ਚ ਜਾਂ ਜਿੱਥੇ ਵੀ ਹੈ, ਉਹ ਇਲੈਕਟ੍ਰੀਸ਼ੀਅਨ ਦੀ ਸੇਵਾ ਨਿਭਾ ਸਕਦਾ, ਪਲੰਬਰ ਦੀ ਤੇ ਪੈਸੇ ਕਮਾ ਸਕਦਾ। ਆਲਰੇਡੀ ਜਿਹੜਾ ਹੈ 40 ਲੱਖ ਰੁਪਏ ਦਾ ਰੈਵਨਿਊ ਉਸ ਐਪ ਤੋਂ ਸਾਡੇ ਬੱਚਿਆਂ ਨੇ ਰਜਿਸਟਰ ਕਰ ਲਿਆ।
ਜੀ, ਇੱਕ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ Sri Anandpur Sahib ਨੂੰ।
ਦੇਖੋ ਜੀ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਡੋਮੇਨ, ਉਹ ਕਰਨਗੇ, ਬਟ ਮੈਂ ਅੱਜ ਦੇਖਿਆ ਕਿ ਕਿਸੇ ਬੀਜੇਪੀ ਦੇ ਆਗੂ ਨੇ ਜਿਹੜਾ ਹੈ ਲਿਖਿਆ।
ਬਿਲਕੁਲ ਜੀ।
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਤੇ ਦੇਖੋ, ਪੰਜਾਬ ਸਰਕਾਰ ਤਾਂ ਅਨੰਦਪੁਰ ਸਾਹਿਬ ਦੀ ਹੈਰੀਟੇਜ ਸਟਰੀਟ ਵੀ ਸਾਰੇ ਕੰਮ ਹੈ, ਜਿਹੜੇ ਕਰਨ ਵਾਲੇ ਕੰਮ ਹੈ, ਉਹਨਾਂ ਨੇ ਅਗਰ ਵਾਕਈ ਖੱਤ ਲਿਖਣਾ ਤਾਂ ਪਹਿਲਾਂ ਉਹ ਮਨੋਹਰ ਲਾਲ ਖੱਟਰ ਜੀ ਨੂੰ ਲਿਖਣ। ਸਾਡੇ ਵਕੀਲ ਭਾਈਚਾਰਾ ਜਿਹੜਾ ਹੈ ਉਹ ਸੜਕ ਤੇ ਬੈਠਾ ਬਈ ਤੁਹਾਡੇ ਹੁਣ ਆਪਾਂ ਜਾ ਕੇ ਦੇਖ ਲੈਂਦੇ, ਉਹਦੇ ਸਾਰੇ ਉਹ ਲੱਗ ਚੁੱਕੇ ਨੇ ਕੈਬਿਨ। ਜਿਹੜੇ ਕਰਾਉਣ ਵਾਲੇ ਕੰਮ ਹੈ, ਜੇ ਤੁਸੀਂ ਵਾਕਈ ਪੰਜਾਬ ਦਾ ਜਾਂ ਇਲਾਕੇ ਦਾ ਤੁਸੀਂ ਭਲਾ ਚਾਹੁੰਦੇ ਹੋ, ਮੈਂ ਸੁਭਾਸ਼ ਸ਼ਰਮਾ ਜੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਤੁਸੀਂ ਮਨੋਹਰ ਲਾਲ ਖੱਟਰ ਨੂੰ ਖੱਤ ਲਿਖੋ ਤੇ ਆਹ ਜਿਹੜੇ ਸਾਡੇ ਵਕੀਲਾਂ ਨਾਲ ਧੱਕਾ ਹੋ ਰਿਹਾ ਇਹ ਕਰਾ ਕੇ ਦਿਓ। ਨਾਲ ਹੀ ਜੇ ਤੁਹਾਡੇ ਕੋਲ ਹੈ, ਤੁਸੀਂ ਆਪਣੇ ਆਪ ਨੂੰ ਬਹੁਤ ਕਰੀਬੀ ਦੱਸਦੇ ਹੋ, ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਲਿਖੋ, ਪੰਜਾਬ ਦੇ ਜਿਹੜੇ ਹੱਕ ਹੈ ਸਾਨੂੰ ਚੰਡੀਗੜ੍ਹ ਦਿਓ। ਇਹ ਤਾਂ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਇਸ ਵਕਤ ਵਿਕਾਸ ਦੀ ਲਹਿਰ, ਜਿਹੜੇ ਪੁਲ ਹੈ, ਸੜਕਾਂ ਨੇ, ਹੈਰੀਟੇਜ ਸਟਰੀਟ ਨੇ, ਉਹ ਸੀਐਮ ਸਾਹਿਬ ਨੇ ਹਰ ਮੰਚ ਤੋਂ ਕਿਹਾ ਕਿ ਅਸੀਂ ਅਨੰਦਪੁਰ ਸਾਹਿਬ ਨੂੰ ਜੋ ਅਣਗੌਲਿਆ ਕੀਤਾ ਗਿਆ ਸੀ ਹੁਣ ਤੱਕ, ਚਾਹੇ ਉਹ ਪੰਥਕ ਸਰਕਾਰਾਂ ਰਹੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ, ਪਰ ਸਭ ਤੋਂ ਵੱਧ ਜੇ ਅਗਰ ਇਸ ਵਕਤ ਪੂਰੇ ਪੰਜਾਬ 'ਚ ਕਿਤੇ ਪੈਸਾ ਲੱਗ ਰਿਹਾ ਤਾਂ ਮਾਨਯੋਗ ਮੁੱਖ ਮੰਤਰੀ ਜੀ ਦੀ ਨਿੱਜੀ ਆਸਥਾ ਹੈ ਅਨੰਦਪੁਰ ਸਾਹਿਬ ਪ੍ਰਤੀ। ਉਹ ਅਨੰਦਪੁਰ ਸਾਹਿਬ ਦਾ ਕੋਈ ਵੀ ਪ੍ਰੋਜੈਕਟ ਹੁੰਦਾ ਉਸ ਨੂੰ ਮਨਾ ਨਹੀਂ ਕਰਦੇ, ਉਹਨੂੰ ਪਹਿਲ ਦੇ ਆਧਾਰ ਤੇ ਕਰਦੇ। ਜੀ, ਰੌਸ਼ਨ ਪੰਜਾਬ ਦੇ ਤਹਿਤ ਸਾਡੇ ਇਲਾਕੇ ਦੇ ਵਿੱਚ 8 ਕਰੋੜ ਰੁਪਏ ਜਿਹੜਾ ਹੈ ਦੇ ਪ੍ਰੋਜੈਕਟ ਜਿਹੜੇ ਆ ਉਹ ਮਿਲੇ ਆ। ਇਹਦੇ ਨਾਲ ਤੁਹਾਨੂੰ ਇਸ ਦਾ ਅਸਰ ਅਗਲੇ 5 ਤੋਂ 6 ਮਹੀਨਿਆਂ 'ਚ ਦੇਖਣ ਨੂੰ ਮਿਲੂਗਾ। ਅੱਜ ਤੋਂ 5 ਤੋਂ 6 ਮਹੀਨਿਆਂ ਦੇ ਵਿੱਚ ਅਨੰਦਪੁਰ ਸਾਹਿਬ ਤੇ ਨੰਗਲ ਦੇ ਇਲਾਕੇ ਦੇ ਵਿੱਚ ਜਿਹੜੇ ਪਾਵਰ ਕੱਟ ਉਹ ਜ਼ੀਰੋ ਹੋ ਜਾਣਗੇ, ਯਾਨੀ ਕੋਈ ਵੀ ਬਿਜਲੀ ਦਾ ਕੱਟ ਜਿਹੜਾ ਹੈ ਨਹੀਂ ਲੱਗੂਗਾ। ਇਸ ਦੇ ਸਾਰੀਆਂ ਤਾਰਾਂ ਨੂੰ ਰੀਪਲੇਸ ਕੀਤਾ ਜਾ ਰਿਹਾ, ਐਗਜ਼ਿਸਟਿੰਗ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕੀਤਾ ਜਾ ਰਿਹਾ, ਲੋਡ ਵੀ ਵਧੀਆ ਹੋਊਗਾ ਤੇ ਕੱਟ ਨਹੀਂ ਲੱਗਣਗੇ। ਨਾਲ ਹੀ ਇਲਾਕੇ ਦੇ ਲਈ ਹੋਰ ਵੀ ਜਿਹੜੀ ਵੱਡੀ ਖੁਸ਼ਖਬਰੀਆਂ ਬਹੁਤ ਜਲਦੀ ਜਿਹੜਾ ਹੈ ਪਾਵਰ ਮਹਿਕਮੇ ਤੋਂ ਤੇ ਹੋਰ ਵੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਉਹ ਆ ਰਹੇ।
ਸਰ, ਸਕੂਲ ਦੇ ਵਿੱਚ ਲੋਕ ਮਿਲਣੀ ਜੀ। ਫੇਰ ਇੱਕ ਵਾਰੀ ਜਰਾ ਲੋਕਾਂ ਦਾ ਪਾ
ਜੀ, ਹਰ ਹਫਤੇ ਦੀ ਤਰ੍ਹਾਂ ਸਾਡੇ ਨੰਗਲ ਦੇ ਸੇਵਾ ਸਦਨ ਜੋ ਰਿਹਾਇਸ਼ ਹੈ, ਜਿਸ ਦਾ ਨਾਮ ਅਸੀਂ ਸੇਵਾ ਸਦਨ ਰੱਖਿਆ, ਉੱਥੇ ਜਿਹੜਾ ਹੈ ਸਾਡਾ ਐਮਐਲਏ ਸਾਡੇ ਵਿੱਚ ਜਿਹੜਾ ਜਨਤਾ ਦਰਬਾਰ ਲੱਗਿਆ। ਇਹ ਇੱਕ ਰੀਤ ਬਣ ਚੁੱਕੀ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਸਵੇਰ ਤੋਂ ਹੀ ਸਵੇਰੇ 7 ਵਜੇ ਤੋਂ ਹੀ ਇੱਥੇ ਜਿਹੜਾ ਹੈ ਆਮ ਲੋਕਾਂ ਦਾ ਜਿਹੜਾ ਮੇਲਾ ਲੱਗਦਾ, ਬਹੁਤ ਉਮੀਦ ਨਾਲ ਲੋਕ ਆਉਂਦੇ ਆ। ਵੱਖ-ਵੱਖ ਪਿੰਡਾਂ ਦੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਇਲਾਕੇ ਦੇ ਮੋਹਤਬਰ ਸੱਜਣ ਤੇ ਬਾਕੀ ਵੀ ਪੰਜਾਬ 'ਚ ਵੀ ਆਉਂਦੇ ਆ ਤੇ ਸਭ ਨੂੰ ਕੋਸ਼ਿਸ਼ ਕਰੀਦੀ ਹੈ, ਆਪਣੇ ਵੱਲੋਂ ਤਾਂ ਕੋਸ਼ਿਸ਼ ਕਰੀਦੀ ਕਿ ਸਭ ਦਾ ਕੰਮ ਜਿਹੜਾ ਜੋ ਮੁਮਕਿਨ ਹੋ ਸਕੇ ਉਹ ਜ਼ਰੂਰ ਹੋਵੇ ਤੇ ਜਿਨ੍ਹਾਂ ਦੇ ਕੰਮ ਹੁੰਦੇ ਅਗਲੇ ਹਫਤੇ ਜਿਹੜਾ ਹੈ ਧੰਨਵਾਦ ਕਰਨ ਵੀ ਆਉਂਦੇ ਆ। ਤੇ ਇੱਕ ਮੈਨੂੰ ਲੱਗਦਾ ਹੈ ਕਿ ਇੱਕ ਜਨ ਪ੍ਰਤੀਨਿਧੀ ਲਈ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ ਕਿ ਇਹਦੇ ਨਾਲ ਕੌਨਫੀਡੈਂਸ ਆਉਂਦਾ ਤੇ ਤੁਸੀਂ ਆਪ ਦੇਖਦੇ ਹੋ ਕਿ ਹਰ ਐਤਵਾਰ ਇੱਥੇ ਇੱਕ ਮੇਲਾ ਲੱਗਿਆ ਹੁੰਦਾ ਤੇ ਨਾਲ ਹੀ ਜਿਹੜਾ ਹੈ ਗਰਾਊਂਡ ਫੀਡਬੈਕ ਵੀ ਪਤਾ ਲੱਗਦਾ, ਜਿਹੜੇ ਕਿਸੇ ਪਿੰਡ ਦਾ ਕੋਈ ਕੰਮ ਹੈ ਜਿਹੜਾ ਸਰਪੰਚਾਂ ਕੋਲ ਵੀ ਇੱਕ ਮਾਧਿਅਮ ਹੈ, ਉਹਨਾਂ ਨੂੰ ਪਤਾ ਇੱਕ ਪੱਕਾ ਟਿਕਾਣਾ ਹੈ ਕਿ ਵੀ ਹਾਂ ਇਹ ਸਮਾਂ ਤੇ ਇਹ ਪਲੇਸ ਹੈ, ਉਹ ਜਾ ਕੇ ਆਪਣੇ ਜਿਹੜੇ ਕੋਈ ਮਸਲੇ ਹੈ ਪਿੰਡਾਂ ਦੇ ਵਿਕਾਸ ਹੋਣ ਵਾਲੇ ਉਹ ਵੀ ਜਿਹੜੇ ਆ ਜਾਂ ਕੋਈ ਹੋਰ ਕੋਈ ਦਿੱਕਤ ਪਰੇਸ਼ਾਨੀ ਹੈ ਉਹ ਵੀ ਜਿਹੜੇ ਆ ਕੇ ਸਾਂਝੇ ਕਰਦੇ ਨੇ। ਇਸ ਦੇ ਨਾਲ ਹੀ ਬੜੀ ਵੱਡੀ ਸੌਗਾਤ ਜਿਹੜੀ ਹੈ ਨੰਗਲ ਸ਼ਹਿਰ ਨੂੰ, ਨੰਗਲ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਅੱਜ ਵੀ ਨੰਗਲ ਸ਼ਹਿਰ ਦਾ ਬਹੁਤਾਤ ਹਿੱਸਾ ਹੈ ਜਿਹੜਾ ਉਹ ਪਾਣੀ ਤੋਂ ਵਾਂਝਾ ਹੈ। ਕਾਰਪੋਰੇਸ਼ਨ ਮਿਊਨਿਸਪਲ ਕਾਉਂਸਲ ਵੱਲੋਂ ਸਮੇਂ-ਸਮੇਂ ਤੇ ਜਿਹੜੇ ਆ ਬੋਰ ਕੀਤੇ ਗਏ, ਬਹੁਤ ਸਾਰੇ ਬੋਰ ਨਾਕਾਮਯਾਬ ਰਹੇ ਤੇ ਨੰਗਲ ਦਾ ਜਿਹੜਾ ਪਾਣੀ ਹੈ ਉਹ ਅਨਫਿਟ ਫਾਰ ਡਰਿੰਕਿੰਗ ਵੀ ਕਿਤੇ ਕਿਤੇ ਪਾਇਆ ਗਿਆ, ਕਿਉਂਕਿ ਇੱਥੇ ਪੁਰਾਣੀ ਫੈਕਟਰੀਆਂ ਲੱਗੀਆਂ ਹੋਈਆਂ, ਐਨਐਫਐਲ ਹੈ, ਪੀਏਸੀਐਲ ਹੈ, ਪੀਐਨਐਫਸੀਸੀ, ਤਾਂ ਗਰਾਊਂਡ ਵਾਟਰ ਬਹੁਤੇ ਥਾਵਾਂ ਤੇ ਅਨਫਿਟ ਫਾਰ ਡਰਿੰਕਿੰਗ ਹੈ। ਇਹ ਸਾਡੀ ਸਾਰੀ ਨੰਗਲ ਦੀ ਟੀਮ ਦੀ ਮਿਹਨਤ ਹੈ ਕਿ 16 ਕਰੋੜ ਦਾ ਜਿਹੜਾ ਟੈਂਡਰ ਹੈ, ਜਿਸ ਦੇ ਨਾਲ ਨੰਗਲ ਦੇ ਘਰ ਘਰ ਨੂੰ ਜਿਹੜਾ ਹੈ ਸਤਲੁਜ ਦਾ ਸਾਫ਼ ਪਾਣੀ ਨੰਗਲ ਲੇਕ ਚੋਂ ਚੱਕ ਕੇ ਮਿਲੂਗਾ। ਇਸ ਦੇ ਨਾਲ ਜਿਹੜਾ ਹੈ ਨੰਗਲ ਸ਼ਹਿਰ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਉਹ ਹੱਲ ਹੋਊਗੀ। ਮੈਂ ਸਮਝਦਾ ਨੰਗਲ ਸ਼ਹਿਰ ਦੇ ਲਈ ਵੱਡੀ ਸੌਗਾਤ ਹੈ।
ਸਰ, ਇੱਕ ਤੁਹਾਡੇ ਵੱਲੋਂ ਸਾਡੇ